ਚੂੜੀਆਂ ਪਾਈਆਂ ਹੋਈਆਂ ਨੀ, ਕੋਕੇ ਡਾਂਗ 'ਚ ਜੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜੇ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਉਹ ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਮੱਸਾ ਰੰਗੜ ਤੈਨੂੰ ਯਾਦ ਨਹੀਂ, ਸਿਰ ਸਾਨੇ ਜਿਹਦਾ ਵੱਢਿਆ ਸੀ। ਸਿੱਖ ਜਿਉਂਦੇ ਨੇ ਅਜੇ ਮਰੇ ਨਹੀਂ, ਉਹਦਾ ਵਹਿਮ ਦਿਮਾਗ ਚੋਂ ਕੱਢਿਆ ਸੀ। ਤੇਰੇ ਵਾਂਗ ਜੇ ਕੋਈ ਹੰਕਾਰ ਜਾਵੇ, ਉਹਦੀ ਹਿੱਕ ਤੇ ਚੜ੍ਹਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਜਦ ਚੜ੍ਹ ਜਰਵਾਣੇ ਆਉਂਦੇ ਸੀ, ਅਸੀਂ ਰਾਹ ਉਹਨਾਂ ਦਾ ਰੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਪੂਰੀ ਕਿਰਪਾ ਮਰਦ ਅਗੰਮੜੇ ਦੀ, ਪੂਰੀ ਕਿਰਪਾ ਮਰਦ ਅਗੰਮੜੇ ਦੀ, ਅਣਖਾਂ ਲਈ ਲੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਝੱਟ ਮਾਫੀ ਮੰਗ ਲੈ ਕੌਮ ਕੋਲੋਂ, ਸਮਾਂ ਲੰਘ ਗਿਆ ਜੇ ਪਛਤਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆਂ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆਂ। ਸੋ ਸਮਾਂ ਘੱਟ ਸੀ, ਗੀਤ ਪੇਸ਼ ਕਰਨ ਲਈ ਕਿਹਾ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਹਾਜ਼ਰੀ ਲੱਗ ਗਈ, ਬਹੁਤ ਬਹੁਤ ਸ਼ੁਕਰੀਆ।